ਏਦਾਂ ਹੀ ਤੇ ਕਿਸੇ ਦੇ ਘਰ ਰਹਿੰਦੀ ਆ, ਗਰੀਬ ਹੈਗੇ ਆ। ਮੇਰਾ ਬੰਦਾ ਮਿਸਤਰੀਆਂ ਨਾਲ ਕੰਮ ਜਾਂਦਾ, ਦਿਹਾੜੀ ਜਾਂਦਾ, ਦਿਹਾੜੀ ਲਾ ਲਾ ਕੇ ਅਸੀਂ ਕੰਮ ਕਰਦੇ ਰਹੇ। ਜਿਹੜਾ ਮੇਰਾ ਘਰ ਵਾਲਾ, ਮੈਂ ਵੀ ਕਰਦੀ ਰਹੀ। ਜੋੜ ਜੱਤਾ ਕਰਕੇ ਇੰਨਾ ਸਮਾਨ ਬਣਾਇਆ ਮੁੰਡੇ ਜੋਗਾ, ਮੈਂ ਭਰਤੀ ਦੁਕਾਨ ਮੈਂ ਪੈਸਾ ਧੇਲਾ ਰੱਖਿਆ, ਸਾਰਾ ਕੁਛ ਸਵਾਹ ਹੋ ਗਿਆ, ਸਾਰਾ ਕੁਛ ਹੀ, ਕੱਖ ਨਹੀਂ ਬਚਿਆ, ਕੱਖ। ਮੈਂ ਤੇ ਲੜਾਈ ਤੋਂ ਬੱਦੀ ਆਪਣੇ ਪੇਕੇ ਚਲ ਗਈ ਹਾਂ ਤੇ ਮਗਰੋਂ ਅੱਗ ਲੱਗ ਗਈ ਮੇਰੇ ਘਰ ਨੂੰ, ਸਾਰਾ ਕੁਛ ਸੜ ਗਿਆ, ਸਵਾਹ ਹੋ ਗਿਆ। ਕੀ ਕਰਾਂ ਮੈਂ? ਮੈਨੂੰ ਜਾਂ ਦੋ ਕੁਛ ਦੋ, ਸਰਕਾਰ ਦਵੇ ਮੈਨੂੰ, ਮੇਰੀ ਮਦਦ ਕਰੋ। ਕੱਖ ਵੀ ਨਹੀਂ, ਇੱਕ ਕੌਲੀ ਤੱਕ ਨਹੀਂ ਬਚੀ ਹੈਗੀ ਮੇਰੇ ਘਰ ਦੀ। ਇੰਨੀ ਮਿਹਨਤ ਕਰ ਕਰਕੇ ਮੇਰੇ ਘਰ ਵਾਲੇ ਨੇ ਜੋੜ ਜੱਤਾ ਕਰਕੇ ਅਸੀਂ ਸਮਾਨ ਬਣਾਇਆ, ਕੱਖ ਨਹੀਂ ਬਚਿਆ ਮੇਰਾ। ਤੇ ਜਾਂ ਤੇ ਮੇਰੇ ਸਰਕਾਰ ਮਦਦ ਕਰੇ ਆਣ ਕੇ।
ਅੱਗ ਦਾ ਕਾਰਨ ਕੀ ਲੱਗਦਾ ਤੁਹਾਨੂੰ? ਕਿ ਅੱਗ ਅਚਾਨਚੱਕ ਕੇ ਲੱਗੀ ਆ ਜਾਂ ਕਿਸੇ ਨੇ?
ਅਸੀਂ ਘਰ ਹੈ ਹੀ ਨਹੀਂ। ਅੱਗ ਕੀ ਪਤਾ ਕਿੱਦਾਂ ਲੱਗੀ, ਕਿੱਦਾਂ ਲਗਾਈ ਗਈ ਜਾਂ ਕਿੱਦਾਂ ਲੱਗੀ ਆ, ਮੈਨੂੰ ਕੁਛ ਨਹੀਂ ਪਤਾ ਲੱਗਾ। ਸਾਡਾ ਸਾਰਾ ਸਮਾਨ ਸੜ ਗਿਆ, ਕੱਖ ਨਹੀਂ ਬਚਿਆ। ਮੇਰੀਆਂ ਕੁੜੀਆਂ ਜਵਾਨ, ਮੈਂ ਆਪਣੀਆਂ ਕੁੜੀਆਂ ਲੈ ਕੇ ਚਲ ਗਈ ਇੱਥੋਂ ਬਾਰਡਰ ਤੋਂ ਬਚਦੀ ਤੇ ਮੇਰੇ ਨਿਆਣੇ ਬਚ ਜਾਣ। ਨਿਆਣੇ ਬਚਾਉਂਦੀ ਬਚਾਉਂਦੀ ਮੇਰਾ ਸਮਾਨ ਸਾਰਾ ਸੜ ਗਿਆ, ਸਾਰਾ ਘਰ ਦਾ ਕੱਖ ਨਹੀਂ ਬਚਿਆ ਹੈਗਾ, ਕੌਲੀ ਤੱਕ ਨਹੀਂ ਬਚੀ। ਪੈਸਾ ਧੇਲਾ ਸਾਰਾ ਕੁਝ ਸੜ ਗਿਆ। ਮੈਂ ਤਾਂ ਨਹੀਂ, ਮੇਰੀ ਸਰਕਾਰ ਮਦਦ ਕਰੇ ਤੇ ਮੈਨੂੰ ਗਰੀਬਾਂ ਨੂੰ ਕੁਛ ਦਓ।
ਇਹ ਸਰ ਕੁਛ ਨਹੀਂ ਕਹਿ ਸਕਦੇ ਆਪਾਂ ਤੇ। ਇੱਥੇ ਮੇਰਾ ਵੱਡਾ ਭਰਾ ਤੇ ਫੈਮਿਲੀ ਨਾਲ ਰਹਿੰਦੇ ਇੱਥੇ, ਤੇ ਆਪਾਂ ਤੇ ਸ਼ਹਿਰ ਚੱਲ ਗਏ ਸੀ, ਲੜਾਈ ਦਾ ਮਾਹੌਲ ਬਣਿਆ ਸੀ। ਤਾਂ ਆਪਾਂ ਸੋਚਿਆ ਚਲੋ ਇੱਥੇ ਬਾਰਡਰ ਦੇ ਲਾਗੇ ਆ ਤੇ ਸ਼ਹਿਰ ਚੱਲ ਜਾਂਦੇ ਆ। ਉੱਥੇ ਸ਼ਹਿਰ ਸਾਰਾ ਵਾ, ਉਹ ਸਾਨੂੰ ਪਤਾ ਹੀ ਨਹੀਂ ਲੱਗਾ ਕਿ ਕੀ ਬਣਿਆ। ਛੋਟਾ ਭਰਾ ਆਂਦਾ ਸਵੇਰੇ ਇੱਧਰ ਡੇਰੇ ਵੱਲ ਚੱਕਰ ਮਾਰਨ, ਉਹ ਪਿੰਡ ਰਹਿੰਦਾ ਵਾ। ਉਹ ਸਵੇਰੇ ਆਇਆ ਤੇ ਵੇਖਿਆ ਤੇ ਅੱਗ ਲੱਗੀ ਦੀ। ਇਹਨੇ ਮੈਨੂੰ ਫੋਨ ਕੀਤਾ ਸਵੇਰੇ ਸਵੇਰੇ। ਮੈਂ ਫਿਰ ਉੱਥੋਂ ਆਇਆ ਮਾਤਾ ਨੂੰ ਲੈ ਕੇ ਇੱਥੇ। ਇੱਥੇ ਵੇਖਿਆ ਤੇ ਸਾਰਾ ਕੁਝ ਹੀ ਖਤਮ ਹੋ ਗਿਆ ਦਾ ਸੀ। ਫਿਰ ਐਂਬੂਲੈਂਸ ਨੂੰ ਫੋਨ ਕੀਤਾ ਆਪਾਂ ਨੇ, ਐਂਬੂਲੈਂਸ ਆ ਗਈ ਮੌਕੇ ਤੇ ਹੀ।
ਫਾਇਰ ਬ੍ਰਿਗੇਡ ਜਾਣੀ ਕਿ?
ਫਾਇਰ ਬ੍ਰਿਗੇਡ, ਹਾਂ।
ਹਾਂਜੀ।
ਫਾਇਰ ਬ੍ਰਿਗੇਡ ਉਹ ਆ ਗਈ ਤੇ ਉਹਨਾਂ ਨੇ ਫਿਰ ਆਪਣੇ ਅੱਗ ਉਹਨਾਂ ਨੇ ਬੁਝਾਈ ਹੈ।
ਤੇ ਡੇਰਾ ਬੰਦ ਸੀ?
ਡੇਰਾ ਬੰਦ ਸੀ।
ਕੀ ਅੱਗ
ਦਰਵਾਜ਼ਾ ਇੱਕ ਖੁੱਲਾ ਸੀ, ਤਾਲਾ ਲੱਗਾ ਸੀ, ਇੱਕ ਤਖਤਾ ਖੁੱਲਾ ਸੀ। ਜਿੱਦਾਂ ਮਤਲਬ ਕਿ ਸ਼ਰਾਰਤੀ ਅਨਸਰ ਕਿਸੇ ਨੇ ਅੱਗ ਲਾਈ ਹੈ ਜਾਂ ਅੱਗ ਲੱਗੀ ਹੈ, ਰੱਬ ਜਾਣੇ, ਹੁਣ ਕੀ ਕਹਿ ਸਕਦੇ ਆਪਾਂ।
ਨਹੀਂ, ਅੱਗ ਲੱਗਣ ਦਾ ਕਾਰਨ ਨਹੀਂ ਪਤਾ ਲੱਗਾ ਵੈਸੇ?
ਕਾਰਨ ਨਹੀਂ ਪਤਾ ਲੱਗਾ।
ਕੋਈ ਖਦਸ਼ਾ ਕਿਸੇ ਦੇ?
ਸ਼ਰਾਰਤੀ ਹੈਗੇ ਇੱਕ ਦੋ ਬੰਦੇ, ਮਤਲਬ ਕਿ ਜਿੱਦਾਂ ਕਿਸੇ ਨਾਲ ਲਾਗਤਬਾਜੀ ਸੀ, ਪਿੱਛੇ ਜਿਹੇ ਝਗੜਾ ਹੋਇਆ ਸੀ ਸਾਡਾ, ਸਾਨੂੰ ਉਹਦੇ ਤੇ ਸ਼ੱਕ ਹੈ। ਹੋਰ ਤਾਂ ਕੋਈ ਪਿੰਡ 'ਚ ਇਹੋ ਜਿਹਾ ਬੰਦਾ ਨਹੀਂ ਹੈਗਾ। ਸਾਨੂੰ ਤੇ 40 45 ਸਾਲ ਹੋ ਗਏ ਇੱਥੇ ਡੇਰੇ ਤੇ, ਕਦੇ ਇਹੋ ਜਿਹੇ ਵੇਖਿਆ ਨਹੀਂ ਆਪਾਂ ਨੇ।
ਇਹਦੇ ਸਬੰਧ ਚ ਕੋਈ ਪੁਲਿਸ ਵਗੈਰਾ ਨੂੰ ਸੂਚਿਤ ਕੀਤਾ ਤੁਸੀਂ?
ਨਹੀਂ, ਅਜੇ ਕਿਸੇ ਨੂੰ ਨਹੀਂ ਕੀਤਾ ਜੀ। ਕਰਾਂਗੇ ਹੁਣ ਕਾਰਵਾਈ।
ਕਿੰਨਾ ਕੁ ਨੁਕਸਾਨ ਹੈ?
ਨੁਕਸਾਨ ਤੇ ਸਮਾਨ ਸਾਰਾ ਹੀ ਖਤਮ ਹੀ ਹੋ ਗਿਆ ਹੈ। ਦੱਸ ਹੀ ਨਹੀਂ ਸਕਦੇ ਹੁਣ, ਸਾਰਾ ਕੁਝ ਹੀ ਖਤਮ ਹੋ ਗਿਆ, ਕੋਈ ਚੀਜ਼ ਵੀ ਨਹੀਂ ਬਚੀ। ਤੇ ਪੈਸਾ ਧੇਲਾ ਹੀ ਕੋਈ ਭਤੀਜੇ ਨੂੰ ਭਰਤੀ ਕਰਾਉਣ ਵਾਸਤੇ ਰੱਖਿਆ ਦਾ, 60-70 ਹਜ਼ਾਰ ਰੁਪਇਆ ਸੀ, ਉਹ ਟਰੈਂਕ ਹੀ ਖਤਮ ਹੋ ਗਿਆ ਜਿਸ ਦੇ ਰੱਖੇ ਦੇ ਸੀ ਕਾਗਜ਼ ਪੱਤਰ, ਸਾਰਾ ਕੁਝ ਹੀ ਖਤਮ ਹੋ ਗਿਆ।
ਕੀ ਮੰਗ ਕਰਦੇ ਪ੍ਰਸ਼ਾਸਨ ਨੂੰ?
ਮੰਗ ਸਰਕਾਰ ਵੇਖੋ ਇੱਕ ਜੋ ਗਰੀਬ ਦਾ ਚਾਹੀਦਾ ਗਰੀਬ ਨੂੰ, ਆਪਾਂ ਉਹੀ ਹੱਕ ਮੰਗਦੇ ਆ। ਬਾਕੀ ਸਾਨੂੰ ਲਾਲਚ ਨਹੀਂ ਹੈਗਾ ਕਿਸੇ ਚੀਜ਼ ਦਾ। ਸਾਡਾ ਨੁਕਸਾਨ ਹੋਇਆ ਵਾ, ਸਰਕਾਰ ਵੇਖ ਲੈ ਕਿੰਨਾ ਨੁਕਸਾਨ ਹੋਇਆ, ਉਸ ਹਿਸਾਬ ਨਾਲ ਆਪਾਂ ਮੰਗ ਮੰਗਦੇ ਆ।
ਅੱਗੇ ਬਿਲਕੁਲ ਖਾਸ ਬਾਰਡਰ ਦੇ ਨਾਲ ਰਹਿੰਦੇ ਵਿਚਾਰੇ। ਇਹਨਾਂ ਨੇ 50 60 ਸਾਲ ਹੋ ਗਏ ਇੱਥੇ ਰਹਿੰਦਿਆਂ ਨੂੰ। ਬਹੁ ਲਭਾਈ ਦੇ ਡੇਰੇ ਤੇ ਰਹਿੰਦੇ ਸੀ। ਇਹਨਾਂ ਦਾ ਜੋ ਹੈਗਾ ਸਮਾਨ ਸਭ ਲੂਸ ਗਿਆ ਆ ਤੇ ਸਾਡੇ ਬਹੁਤਿਆਂ ਦੇ 2-2.5 ਲੱਖ ਦਾ ਸਮਾਨ ਹੈ ਵਿਚਾਰਿਆਂ ਦਾ ਤੇ ਬਹੁਤ ਜ਼ਿਆਦਾ ਗਰੀਬ ਨੇ। ਮੁੰਡਿਆਂ ਭਰਤੀ ਵਾਸਤੇ ਰੱਖਿਆ 60-70 ਹਜ਼ਾਰ ਰੁਪਈਆ, ਉਹ ਵੀ ਸੜ ਗਿਆ, ਸੁਆਹ ਹੋ ਗਿਆ ਵਿਚਾਰਿਆਂ ਦਾ ਤੇ ਬਹੁਤ ਜ਼ਿਆਦਾ ਗਰੀਬ ਹੈ ਵਿਚਾਰੇ।
ਪਿੰਡ ਦੇ ਮੋਹਤਬਰ ਹੋਣ ਦੇ ਨਾਤੇ ਸਰਕਾਰਾਂ ਨੂੰ ਕੀ ਅਪੀਲ ਕਰਨੀ ਚਾਹੋਗੇ?
ਮੈਂ ਸਾਬਕਾ ਸਰਪੰਚ ਆ ਸਾਧਾਂ ਵਾਲੀ ਤੋਂ। ਇਹਨਾਂ ਦੀ ਵਿਚਾਰਿਆਂ ਦੀ ਮਦਦ ਕੀਤੀ ਜਾਏ ਵੱਧ ਤੋਂ ਵੱਧ।
ਕੀ ਨਾਂ ਜੀ?
ਦਲਬੀਰ ਸਿੰਘ।
ਮੌਜੂਦਾ ਸਰਪੰਚ ਪਿੰਡ ਸਾਦਾ?
ਹਾਂਜੀ, ਜਮੂਦਾ ਸਰਪੰਚ ਜੀ।
ਇਹ ਸਰ, ਕੀ ਅੱਗ ਲੱਗਣ ਦੀ ਘਟਨਾ ਕੀ ਹੈ ਜੀ?
ਇਹ ਰਾਤ ਲੱਗੀ ਅੱਗ ਜੇ, ਬਾਰਡਰ ਦੇ ਲਾਗੇ ਇਹ ਪਿੰਡ ਆ। ਇਹ ਤੇ ਉੱਠ ਕੇ ਚੁਬਾਰੇ ਚਲੇ ਗਏ ਵੀ ਚਲੋ ਇੱਥੋਂ ਹਟਵੇਂ ਚੱਲ ਜਾਂਦੇ ਆ ਤੇ ਨਾਲ ਹੀ ਆ ਬਾਰਡਰ ਤੇ ਕੁੜੀਆਂ ਕੜੀਆਂ ਲੈ ਕੇ ਚਲੇ ਗਏ। ਇਹਨਾਂ ਨੂੰ ਪੈਸਾ ਧੇਲਾ ਮਿਲਣਾ ਚਾਹੀਦਾ ਵੀ ਸਰਕਾਰ ਨੂੰ ਆਖਣਾ ਚਾਹੀਦਾ ਉਹ ਪੈਸਾ। ਗਰੀਬ ਬੰਦੇ ਆ ਤੇ 40-50 ਸਾਲ ਹੋ ਗਏ ਇੱਥੇ ਰਹਿੰਦਿਆਂ ਨੂੰ। ਹੈ ਵੀ ਕਿਸੇ ਦੇ ਥਾਂ ਤੇ ਰਹਿਣ ਡਏ ਆ, ਥਾਂ ਵੀ ਨਹੀਂ ਚੁਬਾਰਿਆਂ ਕੋਲ ਹੈਗਾ ਤੇ ਜੋ ਸਮਾਨ ਆ ਸਾਰਾ ਸੜ ਗਿਆ ਇਹਨਾਂ। ਹਾਂਜੀ।
ਤੇ ਅਗਲਾ ਕਾਰਨ ਵੈਸੇ ਕੀ ਲੱਗਦਾ ਕਿ ਕਿਸਾਨਾਂ ਦੁਆਰਾ ਜਿਹੜੀ ਖੇਤਾਂ ਨੂੰ ਅੱਗ ਲੱਗੀ, ਉਹਦੇ ਦੁਆਰਾ ਲੱਗੀ ਜਾਂ ਕਿਸ ਲਗਾਈ ਗਈ ਹੈ, ਕੀ ਲੱਗਦਾ ਤੁਹਾਨੂੰ?
ਇਹ ਰਾਤ ਲੱਗੀ ਆ, ਹੁਣ ਪਤਾ ਨਹੀਂ ਨਾ ਕਿਸਾਨਾਂ ਕੋਲ ਲੱਗੀ ਆ ਤੇ ਕਿਸ ਤਰ੍ਹਾਂ ਲੱਗ ਗਈ, ਕਿ ਕਿਸੇ ਨੇ ਲਾ ਦਿੱਤੀ ਆ, ਇਹ ਨਹੀਂ ਪਤਾ। ਦਰਵਾਜ਼ਾ ਖੁੱਲ੍ਹਾ ਇੱਕ ਆਖਣ ਦੇ।
ਪ੍ਰਸ਼ਾਸਨ ਤੋਂ ਮੰਗ ਕਰਦੇ ਜੀ ਕਿ ਇਹਦੀ ਨਿਰਪੱਖ ਜਾਂਚ ਹੋਣੀ ਚਾਹੀਦੀ?
ਹਾਂਜੀ, ਇਹੋ ਹੀ ਆਉਂਦੇ ਆ ਵੀ ਇਹਨਾਂ ਨੂੰ ਗਰੀਬਾਂ ਨੂੰ ਕੋਈ ਪੈਸਾ ਦਿੱਤਾ ਜਾਏ।